ਹਾਂ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਤੋਂ ਭਾਜਪਾ ਦੇ ਮੈਂਬਰ ਪਾਰਲੀਮੈਂਟ ਦਾ ਸੀ, ਸਾਬਕਾ ਮੈਂਬਰ ਪਾਰਲੀਮੈਂਟ ਸੀ ਜਿਹੜਾ ਹੁਣ ਭਾਜਪਾ ਦੇ ਲ- ਲੋਕ ਸਭਾ ਦੇ ਭਾਜਪਾ ਦੇ ਮੈਂਬਰ ਪਾਰਲੀਮੈਂਟ ਜਿਹੜੀ ਅਨਾਉਂਸ ਕੀਤੀ ਗਈ ਟਿਕਟ ਹੈ ਲੋਕ ਸਭਾ ਦੇ ਦੋ ਹਜ਼ਾਰ ਚੌਵੀ ਵਾਸਤੇ, ਰਵਨੀਤ ਸਿੰਘ ਬਿੱਟੂ ਮਾਤਾ ਦੁਰਗਾ ਮਾਤਾ ਮੰਦਿਰ ਪਹੁੰਚ ਚੁੱਕੇ। ਤਸਵੀਰਾਂ ਦਿਖਾ ਰਹੇ ਲੁਧਿਆਣਾ ਦੇ ਦੁਰਗਾ ਮਾਤਾ ਮੰਦਿਰ ਦੀਆਂ, ਜਿੱਥੇ ਅ, ਰਨ- ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਇਸ ਟਾਈਮ ਦੁਰਗਾ ਮਾਤਾ ਮੰਦਿਰ ਅ, ਪਹੁੰਚ ਚੁੱਕੇ ਹੈ। ਸੋ ਤਸਵੀਰਾਂ ਦਿਖਾ ਰਿਹਾ ਮੈਂ ਥੋੜਾ ਦੁਰਗਾ ਮਾਤਾ ਮੰਦਿਰ ਦੀਆਂ, ਜਿੱਥੇ ਮੈਂਬਰ ਪਾਰਲੀਮੈਂਟ ਟੂ ਇਸ ਟਾਈਮ ਪਹੁੰਚ ਚੁੱਕੇ ਆ। ਸੋ ਇਸ ਮੰਦਿਰ ਤੋਂ ਜਿਹੜੀ ਦੱਸਦੀ ਹੈ ਕਿ ਬੜੀ ਰਵਨੀਤ ਸਿੰਘ ਬਿੱਟੂ ਦੀ ਕਾਫੀ ਲਗਾਵ ਹੈ ਔਰ ਹਮੇਸ਼ਾ ਇੱਥੇ ਨਤਮਸਤਕ ਹੁੰਦੇ ਆ। ਸੋ ਮਾਤਾ ਦਾ ਆਸ਼ੀਰਵਾਦ ਲੈਣ ਵਾਸਤੇ ਆਏ ਆ। ਤੋ ਰਵਨੀਤ ਸਿੰਘ ਬਿੱਟੂ ਇਸ ਟਾਈਮ ਪਹੁੰਚ ਚੁੱਕੇ ਆ ਅ, ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਮਹਾਮਾਈ ਦਾ ਆਸ਼ੀਰਵਾਦ ਲੈਣ ਵਾਸਤੇ ਔਰ ਆਸ਼ੀਰਵਾਦ ਨਤਮਸਤਕ ਹੋ ਰਿਹਾ ਹੈ। ਸ਼੍ਰੀ ਦੁਰਗਾ ਮਾਤਾ ਮੰਦਿਰ ਇਤਿਹਾਸਿਕ ਮੰਦਿਰ ਹੈ ਲੁਧਿਆਣਾ ਦਾ, ਇੱਥੇ ਹਮੇਸ਼ਾ ਹੀ ਨਤਮਸਤਕ ਹੁੰਦੇ ਆ ਤੇ ਅੱਜ delhi ਤੋਂ ਆਉਂਦੇ ਸਾਰ ਹੀ ਅ, ਆਸ਼ੀਰਵਾਦ ਲੈ ਰਹੇ ਆ ਔਰ ਦੁਰਗਾ ਨਤਮਸਤਕ ਹੋ ਕੇ ਅੱਜ ਆਸ਼ੀਰਵਾਦ ਲੈ ਰਹੇ ਆ। ਔਰ ਅੱਜ ਤੋਂ ਹੀ ਰਵਨੀਤ ਸਿੰਘ ਬਿੱਟੂ ਆਪਣੀ ਜਿਹੜੀ ਇਹ ਚੋਣਾਂ ਦਾ ਜਿਹੜਾ ਪ੍ਰਚਾਰ ਸ਼ੁਰੂ ਹੋ ਜਾਏਗਾ। ਤਾਂ ਫਿਲਹਾਲ ਅੱਜ ਇੱਕ ਵਿਸ਼ਾਲ ਇੱਕ ਇੱਥੇ ਰੋਡ ਸ਼ੋਅ ਕੱਢਣਗੇ ਦੁਰਗਾ ਮਾਤਾ ਮੰਦਿਰ। ਫਿਰ ਇਸ ਤੋਂ ਬਾਅਦ ਸ਼੍ਰੀ ਦੁਰਗਾ ਅ, ਇਸ ਤੋਂ ਬਾਅਦ ਸ਼੍ਰੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜਾਣਗੇ, ਉੱਥੇ ਨਤਮਸਤਕ ਹੋ ਕੇ ਇਸ ਤੋਂ ਬਾਅਦ ਅ, ਲੁਧਿਆਣਾ ਦੇ ਹੀ bjp ਮੁੱਖ ਕਾਰਿਆਲੇ ਵਿੱਚ ਜਾ ਕੇ ਕਾਰਜਕਰਤਾ ਨੂੰ ਮਿਲ ਕੇ ਉਸ ਤੋਂ ਬਾਅਦ ਇਹ ਆਸ਼ੀਰਵਾਦ ਲੈਣਗੇ। ਸੋ ਰਵਨੀਤ ਸਿੰਘ ਬਿੱਟੂ ਸ਼੍ਰੀ ਦੁਰਗਾ ਮਾਤਾ ਮੰਦਿਰ ਪਹੁੰਚ ਚੁੱਕੇ ਤੇ ਆਸ਼ੀਰਵਾਦ ਲੈਣ ਕੇ ਨਤਮਸਤਕ ਹੋਏ ਤੇ ਇਸ ਤੋਂ ਬਾਅਦ ਲੁਧਿਆਣਾ ਦੇ ਹੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਪਹੁੰਚਣਗੇ, ਉੱਥੋਂ ਆਸ਼ੀਰਵਾਦ ਲੈ ਕੇ ਆਪਣਾ ਰੋਡ ਸ਼ੋਅ bjp ਦਫ਼ਤਰ ਤੱਕ ਕੱਢਣਗੇ। ਤੇ bjp ਕਾਰਜਕਰਤਾ ਦਾ ਜਿਹੜਾ ਜੋਸ਼ ਹੈ ਜੋਸ਼ ਹੈ ਉਹ ਸਵੇਰ ਤੋਂ ਹੀ ਦੇਖਣ ਨੂੰ ਮਿਲਿਆ। ਜਦੋਂ ਲੁਧਿਆਣਾ ਸਟੇਸ਼ਨ ਤੇ ਪਹੁੰਚੇ ਸੀ ਤਾਂ
ਹਰ ਮੈਦਾਨ ਫਤਿਹ, ਬੋਲ ਸੱਚੇ ਦਰਬਾਰ ਕੀ ਜੈ।
ਸੋ ਆਸ਼ੀਰਵਾਦ ਲੈ ਲਿਆ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ। ਹਮੇਸ਼ਾ ਹੀ ਆ ਇੱਥੇ ਨਤਮਸਤਕ ਹੁੰਦੇ ਆ ਔਰ ਕਾਫੀ ਇਸ ਮੰਦਿਰ ਦੀ ਮਹਾਨਤਾ ਵੀ ਕੀਤੀ, ਹਮੇਸ਼ਾ ਹੀ ਇੱਥੇ ਨਤਮਸਤਕ ਹੁੰਦੇ ਤੇ ਲੁਧਿਆਣਾ ਪਹੁੰਚਦੇ ਸਾਰ ਹੀ ਇਸ ਮੰਦਿਰ ਤੋਂ ਆਸ਼ੀਰਵਾਦ, ਪਹਿਲਾ ਆਸ਼ੀਰਵਾਦ ਇਸ ਮੰਦਿਰ ਤੋਂ ਲਿੱਤਾ ਆ। ਤਾਂ ਇਸ ਤੋਂ ਬਾਅਦ ਫਿਰ ਰੋਡ ਸ਼ੋਅ ਆਪਣਾ ਸ਼ੁਰੂ ਕਰਨਗੇ ਇਸ ਦੁਰਗਾ ਮਾਤਾ ਮੰਦਿਰ ਤੋਂ ਤੇ ਮਹਾਮਾਈ ਦਾ ਆਸ਼ੀਰਵਾਦ ਲੈ ਲਿਆ।
ਨਮੋ ਦੇਵ्यै महादेव्यै शिवायै सततं नमः। नमः प्रतिभद्राय प्रियता प्रणता स्मतां देहि सौभाग्यमारोग्यं देहि मे परमं सुखं रूपं देहि जयं देहि यशो देहि।
ਸੋ ਆਸ਼ੀਰਵਾਦ ਲੈ ਕੇ ਦੁਰਗਾ ਮਾਤਾ ਮੰਦਰ ਨਤਮਸਤਕ ਹੋਏ ਆ।
ॐ रौद्रायै नमो नित्यायै गौरीधात्रै नमो नमः। ज्योतिष्णाय चन्द्ररूपिण्यै सुखायै सततं नमः। कल्याणै प्रणतां वृद्ध्यै सिद्ध्यै कूर्मो नमो नमः। नैऋत्यै भूभृतां लक्ष्म्यै सर्वाण्यै ते नमो नमः। दुर्गायै दुर्गपारायै सारायै सर्वकारण्यै ख्यातै तथैव कृष्णायै धूम्रायै सततं नमः।
खुला करो पंडित, थोड़ा टाइट, थोड़ा खुला रखो।
अतिसौम्यातिरौद्रायै सीदत्वं देवी विश्वारति हारिणि त्रिलोकवासी नमीते लोकानां वरदा भव। गांठ बांध लो इसमें।
पंडित पहली बार अपने तो दस साल पहले मत्था टिकाया था इसी समय।
हाँ जी।
ਨਤਮਸਤਕ ਹੋਏ, ਬੜਾ ਅੜਾ ਹੈ ਵੀ ਨਤਮਸਤਕ ਹਮੇਸ਼ਾ ਇੱਥੇ ਆਉਂਦੇ ਆਸ਼ੀਰਵਾਦ ਲੈਣ ਵਾਸਤੇ।
ਮੈਂ ਮੱਥਾ ਟੇਕ ਲੈਣ ਦੋ,
ਕਿਸ ਤਰ੍ਹਾਂ ਦੇਖਦੇ ਹੋ?
ਆ ਮਾਂ ਮਾਂ ਐ ਕਰਨ ਵਾਲੀ, ਮਾਂ ਐ ਕਰਨ ਵਾਲੀ।
ਪਰਿਕਰਮਾ ਕਰ ਲੈਣ ਦੋ, ਪਰਿਕਰਮਾ ਕਰੋ।
ਉਹ ਰਾਮ ਜੀ ਖਿੱਚ ਕੇ ਲੈ ਕੇ ਆਏ ਆ, ਖਿੱਚ ਕੇ ਲੈ ਕੇ ਆਏ।
ਅਹ ਕਿਸ ਤਰ੍ਹਾਂ ਦੇਖਦੇ ਹੋ ਵੀ ਹਮੇਸ਼ਾ ਤੁਸੀਂ ਅ- ਅੱਗੇ ਵੀ ਨਤਮਸਤਕ ਹੁੰਦੇ ਆ, ਅੱਜ ਪਹਿਲਾ ਆਸ਼ੀਰਵਾਦ ਮਾਤਾ ਨੂੰ ਦਿੱਤਾ, ਲੱਗ ਰਿਹਾ ਵੀ ਲੁਧਿਆਣਾ ਪੂਰੀ ਤਰ੍ਹਾਂ ਤਿਆਰ ਤੁਹਾਨੂੰ ਜੇਤੂ ਬਣਾਉਣ ਵਾਸਤੇ?
ਬਸ ਇਹਨਾਂ ਦਾ ਆਸ਼ੀਰਵਾਦ ਤਾਂ ਸਦਾ ਹੀ ਜਿੱਤ ਆ। ਬ- ਬਾਅਦ ਚ ਆਪਾਂ ਆਸ਼ੀਰਵਾਦ।
ਸੋ ਇਹ ਸਨ ਅ, ਮੈਂਬਰ ਪਾਰਲੀਮੈਂਟ Ravneet Singh Bittu. ਦੱਸਦੇ ਕਿ ਅੱਜ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ ਆਸ਼ੀਰਵਾਦ ਲੈਣ ਹਮੇਸ਼ਾ ਹੀ ਅੱਗੇ ਵੀ ਇੱਥੇ ਨਤਮਸਤਕ ਹੁੰਦੇ ਤੇ ਅੱਜ ਵਿਸ਼ੇਸ਼ ਤੌਰ ਤੇ ਮਹਾਰਾਣੀ ਦਾ ਆਸ਼ੀਰਵਾਦ ਲੈਣ ਪਹੁੰਚੇ ਆ। ਤਾਂ ਕਾਫੀ ਆਸਥਾ ਇਸ ਮੰਦਿਰ ਨਾਲ ਵੀ ਕਾਫੀ ਆਸਥਾ ਹੈਗੀ ਆ, ਕਾਫੀ ਆਸਥਾ ਇਸ ਮੰਦਿਰ ਦੀ। ਤਾਂ ਅੱਜ ਮਹਾਮਾਈ ਦਾ ਆਸ਼ੀਰਵਾਦ ਲੈਣ ਦੁਰਗਾ ਮਾਤਾ ਮੰਦਿਰ ਪਹੁੰਚੇ ਤੇ ਵਰਕਰਾਂ ਵੱਲੋਂ ਕਾਫੀ ਉਤਸ਼ਾਹ ਦੇਖਿਆ ਗਿਆ। ਸੋ ਭਾਜਪਾ ਦੇ ਐਲਾਨੇ ਗਏ ਜਿਹੜੇ ਅ, ਉਮੀਦਵਾਰ ਹੈ ਲੁਧਿਆਣਾ ਤੋਂ Ravneet Singh Bittu ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਸ਼੍ਰੀ ਦੁਰਗਾ ਮਾਤਾ ਮੰਦਿਰ, ਇਤਿਹਾਸਿਕ ਮੰਦਿਰ ਲੁਧਿਆਣਾ ਦਾ ਵਿੱਚ ਆਸ਼ੀਰਵਾਦ ਤਾਂ ਹਮੇਸ਼ਾ ਇੱਥੇ ਨਤਮਸਤਕ ਹੁੰਦੇ ਤੇ ਆਉਣ ਵਾਲੇ ਜਿਹੜੇ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਵਿੱਚ ਭਾਜਪਾ ਅ, ਜਿੱਤੇ ਔਰ ਤਾਂ ਕਿ ਲੁਧਿਆਣਾ ਦੇ ਸ਼ਹਿਰ ਦਾ ਜਿਹੜਾ ਵਿਕਾਸ ਹੋਵੇ, ਪੰਜਾਬ ਦਾ ਵਿਕਾਸ ਹੋਵੇ। ਤਾਂ ਜਿਹੜੀ ਮੋਦੀ ਸਰਕਾਰ ਨੇ ਜਿਹੜੀ ਗਰੰਟੀ ਦੀ ਗੱਲ ਕੀਤੀ ਸੀ ਤਾਂ ਉਹ ਅ, ਗਰੰਟੀ ਬਿਲਕੁਲ ਪੂਰੀ ਕਰੇ, ਪੰਜਾਬ ਦੇ ਲੋ- ਲੋਕਾਂ ਦੀ ਜਿਹੜੀ ਗੱਲ ਹੈ ਉਹ ਪਾਰਲੀਮੈਂਟ ਤੱਕ ਪਹੁੰਚੇ ਤਾਂ ਪੰਜਾਬ ਦਾ ਵਿਕਾਸ ਹੋਵੇ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।